ਨਿਕਲੋ, ਨਿਕਲੋ, ਛੇਤੀ ਕਰੋ, ਛੇਤੀ ਕਰੋ, ਛੇਤੀ। ਚਲੋ, ਚਲੋ। ਇਹ ਨਾ ਸਾਨੂੰ ਇੱਕ ਕਮੈਂਟ ਆਇਆ ਵਾ, ਸਾਨੂੰ ਇੱਕ ਕਮੈਂਟ ਆਇਆ ਵਾ ਕਿ ਲਓ ਜੀ, ਮਾਰਕੀਟ 'ਚ ਅਸੀਂ ਪਹੁੰਚ ਗਏ ਆ ਤੇ ਇੱਥੋਂ ਕੋਲਡ ਡਰਿੰਕ ਲੱਗੇ ਲੈਣ।
ਭਟੂਰੇ ਬੜੇ ਵਧੀਆ ਲੱਗੇ।
ਭਟੂਰੇ ਲੈ, ਮੈਨੂੰ ਪਹਿਲਾਂ ਪਤਾ। ਇੱਥੇ ਬੈਠੇ ਆ ਕੁਝ ਖਾਣ ਪੀਣ।
ਮੰਮਾ, ਤੱਤੀ ਤੱਤੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਨੇ ਸਾਰਿਆਂ ਦੇ? ਤੇ ਕਿਵੇਂ ਹੋ ਸਾਰੇ, ਠੀਕ ਠਾਕ? ਤੇ ਅੱਜ ਹੋ ਚੁੱਕੀ ਹੈ ਨਵੀਂ ਸਵੇਰ, ਨਵੀਂ ਸਵੇਰ ਦੇ ਨਾਲ ਵਲੌਗ ਸ਼ੁਰੂ ਕਰ ਚੁੱਕੇ ਆ। ਇੱਧਰ ਸਾਡਾ ਕਾਕਾ ਚੱਲਿਆ ਵਾ ਘੁੰਮੀ ਕਰਨ। ਕਿੱਥੇ ਚੱਲਿਆ ਵਾ? ਅੱਜ ਵਾਲ ਨਹੀਂ ਵਾਹੇ, ਜਿੱਦ ਕਰ ਗਈ ਆ। ਆਂਹਦੀ ਵੀ ਮੈਂ ਨਹੀਂ ਵਾਲ ਵਾਹੁਣੇ, ਵਾਲ ਖਿੱਲਰਿਆਂ ਨਾ ਲੈ ਜਾਣਾ ਵਾ। ਵਾਲ ਨਹੀਂ ਵਾਹੁਣੇ? ਵਾਹੁਣੇ ਆ? ਵਾਹੁਣੇ ਤੇ ਪਹਿਲਾਂ ਕਿਉਂ ਨਹੀਂ ਵਾਹੇ? ਡੂੰਡੀ ਕਿੱਧਰ ਨੂੰ ਜਾਣ ਡਈ ਆ? ਤੇ ਤਿਆਰ ਹੋ ਗਈ ਆ ਤੇ ਵਾਲ ਨਹੀਂ ਵਾਹੇ। ਤੇ ਬਾਕੀ ਹੁਣ ਅਸੀਂ ਚੱਲੇ ਥੋੜ੍ਹਾ ਜਿਹਾ, ਅੱਜ ਮੈਡਮਾਂ ਦੀ ਸ਼ਾਪਿੰਗ ਕਰਨੀ ਆ। ਤੇ ਮੈਂ ਕਿਹਾ ਚੱਲ ਅੱਜ ਤੈਨੂੰ ਸ਼ਾਪਿੰਗ ਡੇ ਆ ਤਾਂ ਸ਼ਾਪਿੰਗ ਕਰਾ ਕੇ ਲਿਆਵਾਂ। ਤੇ ਚਲੋ ਜਾਂਦੇ ਆ ਗਾੜੀ ਜਾ ਕੇ ਤੇ ਮਿਲਾਂਗੇ।
ਗਾਇਜ਼, ਘਰੋਂ ਆ ਗਏ ਆ ਤੇ ਰਸਤੇ ਦੇ ਵਿੱਚ ਆ ਆਪਾਂ ਹੁਣ। ਮੱਲੀ ਸਾਹਿਬ ਨੇ ਸਵੇਰੇ ਵਲੌਗ ਜਿਹੜਾ ਸੀ ਉਹ ਸਟਾਰਟ ਕਰ ਦਿੱਤਾ ਸੀ ਤੇ ਹੁਣ ਆਪਾਂ ਜਾਂਦੇ ਪਏ ਆ। ਜਾਣਾ ਕਿੱਥੇ ਤੁਹਾਨੂੰ ਦੱਸ ਦਿੱਤਾ ਹੋਣਾ ਵਾ ਕਿ ਅਸੀਂ ਅੰਮ੍ਰਿਤਸਰ ਚੱਲੇ ਆ ਅੱਜ ਸ਼ਾਪਿੰਗ ਕਰਨ। ਤੇ ਰਬਾਬ ਵੀ ਨਾਲ ਆਈ, ਮੰਮੀ ਵੀ ਆਏ, ਉਹਨਾਂ ਨੂੰ ਪਿੰਡ ਛੱਡ ਦਿੱਤਾ ਕਿਉਂਕਿ ਰਬਾਬ ਥੋੜ੍ਹਾ ਜਿਹਾ ਨਾ ਸਫੋਕੇਸ਼ਨ ਜਿਹੀ ਉਹਨੂੰ ਮਹਿਸੂਸ ਹੁੰਦੀ ਆ, ਇਸ ਕਰਕੇ ਉਹਨੂੰ ਪਿੰਡ ਹੀ ਛੱਡ ਦਿੱਤਾ ਕਿਉਂਕਿ ਇੰਨੀ ਦੂਰ ਫਿਰ ਸਫ਼ਰ ਨਹੀਂ ਹੋਣਾ ਤੇ ਮੈਂ ਬਿਮਾਰ ਹੋ ਜੂਗੀ। ਤੇ ਉਹਨਾਂ ਨੂੰ ਹੁਣੇ ਛੱਡਿਆ ਤੇ ਹੁਣ ਅਸੀਂ ਚੱਲਦੇ ਪਏ ਆ ਤੇ ਅੱਗੋਂ ਜਾ ਕੇ ਹੋਰ ਮਹਿਮਾਨ ਆਪਣੇ ਨਾਲ ਜਾਣੇ ਆ, ਉਹਨਾਂ ਨੂੰ ਚੁੱਕਣਾ ਨਾਲ ਤੇ ਉਹ ਵੀ ਤੁਹਾਨੂੰ ਮਿਲਾਉਂਦੇ ਆ ਉੱਥੇ ਜਾ ਕੇ। ਤੇ ਚਲੋ।
ਨਹੀਂ, ਚਾਹ
ਇੰਨਾ ਸਾਨੂੰ ਖਰਾਬ ਕਰਦੇ, ਚਾਹ ਪੀਣੀ ਆ ਕਿ ਆਹ ਪ੍ਰਾਹੁਣਿਆਂ ਆਉਣਾ ਸੀ, ਪਹੁੰਚ ਗਏ ਇਹਨਾਂ ਕੋਈ। ਹੁਣ ਚਾਹ ਧਰ ਕੇ ਬਹਿ ਗਏ, ਛੇਤੀ ਕਰੋ ਹੁਣ। ਪਹਿਲਾਂ ਹੀ ਬੜਾ ਲੇਟ ਆ। ਤੁਹਾਡਾ ਕਰਦੀ ਮੈਂ ਕਿਹਾ, ਜਿਹੜੇ ਆ ਨਾ ਜਿਹੜੇ ਬੰਦੇ, ਇਹ ਦੂਜਿਆਂ ਨੂੰ ਬੜਾ ਖਰਾਬ ਕਰਦੇ।
ਵੇ ਵੇ ਵਲੌਗ ਵੇ। ਡਰੈਸ ਬੜਾ ਸੋਹਣਾ ਲੱਗਣ ਡਿਆ ਮੇਰਾ।
ਤੂੰ ਕਿੱਧਰ ਤਿਆਰ ਹੋਇਆ? ਤੈਨੂੰ ਨਹੀਂ ਤੂੰ ਕਿੱਧਰ ਆਇਆ ਤਿਆਰ?
ਯੋ ਯੋ ਯੋ। ਕੱਲੋ।
ਤੈਨੂੰ ਨਹੀਂ ਖੜਨਾ, ਭੱਜ ਜਾ। ਕਿੰਨਾ ਸੋਹਣਾ ਡੈਕੋਰੇਸ਼ਨ ਕੀਤਾ। ਨਾਲੇ ਜਾਣਾ, ਇਹਨੂੰ ਨਹੀਂ ਖੜਨਾ ਖੁੜਨਾ।
ਆ ਲੈ ਜੱਸ, ਆਪਣੀ ਰੋਟੀ ਤੇ ਪਾਣੀ ਛੱਡ।
ਲੈ।
ਇਹਨਾਂ ਦੀ ਕਿਹੜੀ ਗੱਲ ਹੈ?
ਪੈਕਿੰਗ ਤੇ ਕਰਦੇ ਜਿੱਦਾਂ ਉੱਥੇ ਰਾਤ ਰਹਿਣਾ ਹੁੰਦਾ।
ਯਾਰ, ਕੱਚ ਵਾਲੀ ਬੋਤਲ ਕੱਢਣੀ।
ਨਹੀਂ, ਕੱਚ ਵਾਲੀ ਨਹੀਂ ਕਰਨੀ, ਇਹੋ ਕਰਨੀ।
ਵੱਡੀ ਜੀ ਹੁੰਦੀ ਸੀ।
ਨਹੀਂ ਨਹੀਂ, ਇਹੋ ਕਰਨੀ ਨਾ ਜਾ। ਅਸੀਂ ਕਦੋਂ ਤੇ
ਕੱਲ ਖਾ ਲਾਂਗੇ।
ਨਿਕਲੋ, ਨਿਕਲੋ, ਛੇਤੀ ਕਰੋ, ਛੇਤੀ ਕਰੋ, ਛੇਤੀ। ਚਲੋ, ਚਲੋ। ਇਹ ਨਾ ਸਾਨੂੰ ਇੱਕ ਕਮੈਂਟ ਆਇਆ ਵਾ, ਸਾਨੂੰ ਇੱਕ ਕਮੈਂਟ ਆਇਆ ਵਾ ਕਿ ਤੁਹਾਡੇ ਵਲੌਗ ਬੜੇ ਸੋਹਣੇ ਹੁੰਦੇ ਆ। ਤੇ ਉਹ ਦੀਦੀ ਆ ਸ਼ਾਇਦ ਨਵਜੋਤ ਆ, ਤੇ ਕਹਿੰਦੇ ਆ ਕਿ ਸਾਡੇ ਭਾਬੀ ਜੀ ਲੱਗਦੇ ਆ ਤੇ ਫਰੋਮ ਅਸੀਂ ਫਤਿਹਗੜ੍ਹ ਚੂੜੀਆਂ ਤੋਂ ਆ। ਤੇ ਅਸੀਂ ਉਹਨਾਂ ਨੂੰ thank you ਕਹਿਣਾ ਚਾਹੁੰਦੇ ਆ ਕਿ ਬਹੁਤ ਬਹੁਤ ਮਿਹਰਬਾਨੀ, ਸਾਡੇ ਵਲੌਗ ਵੇਖਦੇ ਜੇ।
Thank you ਨਾ
ਨਵ ਕੌਣ ਆ?
ਨਵ ਜਿਹੜੀ ਤੂੰ ਕਹਿਣ ਡਈ।
ਨਹੀਂ ਨਹੀਂ, ਤੁਹਾਡੇ ਨੌਨ ਚ ਆ, ਮੈਨੂੰ ਤੇ ਕੋਈ ਸਮਝ ਨਹੀਂ ਆਉਂਦੀ।
ਨਵ ਨਵ
ਅੱਛਾ,
ਨਾਨ ਤੇ
ਮਸਾਂ ਹੀ ਇਹਨਾਂ ਨੂੰ ਘਰੋਂ ਚੁੱਕਿਆ ਵਾ ਤੇ ਮਸਾਂ ਹੀ ਲੈ ਕੇ ਚੱਲੇ। ਇਹਨਾਂ ਨੇ ਇੰਨਾ ਸਤਾਇਆ ਨਾ, ਟੌਰਚਰ ਕਰਦੇ ਹਨ ਪੂਰਾ। ਚੰਗੀ ਲੜਾਈ ਚੱਲੀ ਅੱਜ, 420 ਦਾ ਪਰਚਾ ਚੱਲਿਆ ਅੱਜ
ਕਦੇ ਬਰੇ ਕਦੇ ਬਰੇ ਆਤੀਆ
ਸਾਰਾ।
ਚਲੋ ਪ੍ਰਭ।
ਮੁੰਡਾ ਕਦੇ ਬਰੇ ਕਦੇ ਬਰੇ।
ਤੇਰਾ ਬੰਦ ਹੈ ਬਲੂ?
ਨਹੀਂ ਕੋਈ ਨਹੀਂ, ਚਲੋ ਆ ਬੰਦ ਆ। ਮੈਂ
ਯਾਰ ਇਹ ਬੜੀ ਡੂੰਘੀ ਜਿਹੀ ਲੱਗੀ ਗੱਡੀ।
ਡੂੰਗੀ ਕਿੱਦਾਂ ਆ, ਮੈਨੂੰ ਪਿੱਛੇ ਇਹਨਾਂ ਨੇ ਕਰ ਛੜਿਆ। ਤੇ ਚਲੋ ਗਾਇਸ ਚੱਲਦੇ ਆ।
ਹੈ ਪ੍ਰਭ
ਇਹ ਹੁੰਦਾ ਵਾ ਸਾਫ਼ ਰੋਡ ਤੇ ਵਾਈਬ੍ਰੇਸ਼ਨ ਚੈੱਕ ਕਰ।
ਪਹੁੰਚੇ ਕਿ ਨਹੀਂ?
ਨੰਗਲੀ ਨੰਗਲੀ ਕਹਿਣ ਡਈ
ਆ ਬਾਈਪਾਸ ਆ ਗਿਆ।
ਆ। ਬਾਈਪਾਸ ਆ ਗਿਆ।
ਵਾਕਈ ਕਿੱਡਾ ਘੈਂਟ ਗੱਲਬਾਤ ਈ ਓਏ।
ਉਤਰ ਕੇ ਆਉਂਦੇ ਆ ਸਾਨੂੰ।
ਲਓ ਜੀ, ਪਹੁੰਚ ਗਏ ਆਪਣੀ ਸ਼ਾਪਿੰਗ ਵਾਲੇ ਪੁਆਇੰਟ ਤੇ। ਵੇਖ ਹੁੰਦੇ, ਆਏ ਹਾਏ।
ਆ ਰਾਤ ਨਹੀਂ ਐਨ ਕਹਿਣਾ ਫੋਟੋ
ਆ ਜਾ ਆ ਜਾ।
ਐ ਨੂੰ ਨੀ ਜਾਣਾ, ਕਿੱਧਰ ਨੂੰ ਜਾਣਾ ਮਾਸੀ?
ਇੱਧਰ
ਤੇ ਨਿਮਕਾ ਨੀ ਮਿਲਣਾ, ਕੋਲਡ ਡਰਿੰਕ?
ਉਧਰ ਹੈਗੀਆਂ। ਜੱਸ ਆ ਜਾ।
ਚੱਲ ਆ ਮਾਸੀ ਚੱਲੀਏ ਯਾਰ, ਬੜਾ ਬੜਾ ਮਨ ਜਿਹਾ ਖਰਾਬ ਹੋਣ ਡਿਆ, ਪਤਾ ਨੀ ਕਿਉਂ।
ਮੁੰਡੇ ਦਾ ਤਾਂ ਦੱਸਦਾ ਮੈਂ ਉਹਨੂੰ।
ਕੋਈ ਨੀ, ਜੱਸ ਉਹ ਵੇਖੋ, ਸਫੋਕੇਸ਼ਨ ਜੀ ਹੋਣ ਡਈ ਸੀ ਮਨ ਨੂੰ ਹਨਾ, ਮਨ ਜਿਹਾ ਬੜਾ ਖਰਾਬ ਹੋਣ ਡਿਆ।
ਮੇਰੇ ਨੂੰ ਜ਼ਿਆਦਾ ਹੀ ਹਾਂ, ਮੈਂ ਤਾਂ ਬਹੁਤ
ਹੁਣ ਲੈਨੇ ਕੋਈ ਕੋਲਡ ਡਰਿੰਕ ਵਗੈਰਾ ਤੇ ਫੇਰ ਹੀ ਸ਼ਾਪਿੰਗ ਕਰਦੇ।
ਏਦਾਂ ਕਰਦਾ ਤਾਂ ਫੋਨ ਨਾ ਖੋ ਕੇ ਲੈ ਜਾ ਅੰਮ੍ਰਿਤਸਰੀ।
ਨਹੀਂ ਨਹੀਂ, ਅੱਜ ਮਾਸੀ ਨੇ ਮੈਨੂੰ ਕਰਾਉਣੀ ਜੀ ਸ਼ਾਪਿੰਗ। ਵੇਖਿਆ ਮੇਰੀ ਮਾਸੀ ਦੇ, ਵੇਖ ਮੰਨਦੇ ਮੇਰੀ, ਐਦਾਂ ਦੀ ਹੋਣੀ ਚਾਹੀਦੀ ਮਾਸੀ।
ਯਾਰ ਆ। ਆਹੋ,
ਮਾਸੀ ਮਾਂ ਵਾ, ਆਪੇ ਲੈ ਕੇ ਦਊਗੀ, ਸ਼ਾਪਿੰਗ ਕਰਾਓ ਮੈਨੂੰ ਨਾ।
ਸਹੀ ਗੱਲ ਆ।
ਤੁਹਾਨੂੰ ਇੱਕ ਮੰਜਾ ਵਿਖਾਉਂਦੇ ਇੱਥੇ, ਵੇਖੋ ਕਿੱਦਾਂ ਲੇਟੇ ਮਾਰਨ ਦੇ।
ਚੱਲ ਜਾ ਭਰ ਲਾ ਬਲੌਕ ਤੇ।
ਤੁਹਾਨੂੰ ਮੰਜਾ ਵਿਖਾਉਂਦੇ ਕਿੰਨਾ ਘੈਂਟ ਜੀ। ਆਹ ਵੇਖੋ,
ਆਹ ਤੇ ਭਰ ਲਾ।
ਪੂਰਾ ਵੱਡਾ ਮੰਜਾ ਕਿੱਡਾ ਸੋਹਣਾ ਬਣਿਆ ਵਾ। ਪੂਰੀ ਗੱਲਬਾਤ ਹਨਾ। ਕਿੰਨਾ ਚਿਰ ਪੁਰਾਣਾ ਵਾ ਸੀ ਇਹ?
ਇਹ ਬਹੁਤ ਪੁਰਾਣਾ। ਨਹੀਂ, ਮੂਵੀ ਬਣਾਉਣ ਡੇ।
ਵਾਹਵਾ ਪੁਰਾਣਾ ਵਾ।
ਹਾਂ, ਪਤਾ ਨਹੀਂ ਕਿੰਨਾ ਪੁਰਾਤਨ ਆ।
ਉਹ ਆ ਗਏ ਜੀ। ਚਲੋ ਆਉਣ ਦੋ ਇਹਨਾਂ ਨੂੰ, ਫਿਰ ਚੱਲੀਏ।
ਕੁੱਤੀ ਫੱਜੀ।
ਲਓ ਜੀ, ਮਾਰਕੀਟ 'ਚ ਅਸੀਂ ਪਹੁੰਚ ਗਏ ਆ ਤੇ ਇੱਥੋਂ ਕੋਲਡ ਡਰਿੰਕ ਲੱਗੇ ਲੈਣ,
ਭਟੂਰੇ ਬੜੇ ਵਧੀਆ ਲੱਗੇ
ਬੱਤੇ ਬੱਤੇ ਹੱਥ ਕਾਕੇ ਕੁੱਤੀ ਚਾਲੋ।
ਭਟੂਰੇ ਲੈ, ਮੈਨੂੰ ਪਹਿਲਾਂ ਪਤਾ।
ਖਾਲੀ ਖਾਲੀ।
ਲਓ ਜੱਸ, ਕੋਲਡ ਡਰਿੰਕ ਲਓ।
ਰੋਟੀ ਨਹੀਂ ਖਾ ਕੇ ਆਂਦੀ।
ਇੱਕ ਘੁੱਟ ਮੈਨੂੰ ਦੇ ਦਿਓ ਪਹਿਲਾਂ।
ਕੋਈ ਨਹੀਂ, ਆ ਵੇਖੋ ਅਸੀਂ ਪੀਨੇ, ਉਹਨੂੰ ਦੇ ਦਿਓ।
ਨਹੀਂ, ਇੰਨਾ ਨਹੀਂ ਪੀਣਾ ਮੈਂ, ਥੋੜਾ।
ਮੈਨੂੰ ਪੈਸੇ ਮੁੜੇ ਆ।
ਹਾਂਜੀ ਚੱਲੀਏ। ਸ਼ਾਪਿੰਗ ਆ ਕਹਿੰਦੀ ਸ਼ਾਪਿੰਗ।
ਭਾਜੀ ਲੈਣਾ ਤਾਂ ਖੁੱਲ ਜਾਏਗਾ ਸਵੈਟਰ, ਵੂਲਨ ਖੁੱਲਦੀ ਖੁੱਲੇਗਾ ਸਵੈਟਰ।
ਰਹਿਣ ਦੋ ਪਾਪਾ ਜੀ।
ਮਾਸੜੀ ਗੱਲਬਾਤ ਪੂਰੀ ਆ, ਸੋਹਣਾ ਲੱਗਾ ਲਿਆ ਜੀ,
ਭਾਈ ਬਟਨ ਖੋਲ।
ਹੈ ਨਾ?
ਲੈ ਲਓ।
ਹੁਣ
ਆਹੋ ਵਧੀਆ ਲੱਗਾ।
ਇਹ ਆ ਵੀ ਖੁੱਲਣਾ ਚਾਹੀਦਾ ਵਾ,
ਭਾਜੀ ਲੂਜ਼ ਹੋਏਗਾ ਸਵੈਟਰ, ਵੂਲਨ ਖੁੱਲਦੀ ਹੈ
ਨਹੀਂ
ਕਿਉਂਕਿ ਸਾਡੇ ਬੰਦੇ ਨੇ
ਖੁੱਲੇਗਾ।
ਨਹੀਂ ਪਸੰਦ ਆਇਆ ਸੂਟ।
ਪਛਾਣ ਨਹੀਂ ਜਾਣਾ ਹੈਗਾ, ਇਹ ਖੁੱਲ ਜੇ ਉਹ ਚੱਲ
ਇਹ ਸਿਆਲ ਚ ਨਾ ਗਾਂਹ ਨੂੰ ਜਾਂਦਾ ਹੁੰਦਾ
ਕੋਈ ਨਹੀਂ ਲੈਣਾ,
ਨਹੀਂ
ਆਹ ਚੀਜ਼।
ਹਨਾ।
ਜ਼ਰੂਰ ਜ਼ਰੂਰ ਮਾਲਕੋ।
ਮੈਂ ਅਸੀਂ ਨਹੀਂ ਪਛਾਣ ਨੂੰ ਜਾਣਾ, ਇਹ ਖੁੱਲ ਜੇ।
ਆਹੋ,
ਅਸੀਂ ਵੀ ਪਛਾਣ ਚੱਲ ਜਾਂਗੇ, ਕਿਹੜੀ ਗੱਲ ਹੈ।
ਚੱਲ ਇੱਕ ਇੱਕ
ਸਹੀ ਗੱਲ ਹੈ।
ਘੈਂਟ ਆ ਗੱਲਬਾਤ।
ਆ 12 12।
ਆ ਉੱਤੇ ਗਰਮ ਜੇ ਕੋਟ।
ਐਨੂੰ ਕਰ।
ਆਹੋ ਰੇਟ ਤੇ ਪੂਰਾ ਹੀ ਆ।
ਚੇਂਜ ਤਾਂ ਇੱਧਰ ਕਰਨੀ ਹੈ।
ਇੱਥੇ ਬੈਠੇ ਆ ਕੁਝ ਖਾਣ ਪੀਣ।
ਮੰਮਾ, ਤੱਤੀ ਤੱਤੀ ਖਤਮ ਹੋ ਗਈ। ਮੰਮੀ ਇਹ ਤੱਤੀ ਖਤਮ ਹੋ ਗਈ, ਠੰਡੀ ਖਾਣਾ।
ਲੈ।
ਠੰਡੀ ਪੇਟੀ।
ਨਹੀਂ, ਆਉਂਦੇ ਦੇ ਦਿੰਦੇ, ਤੱਤੀ ਟੇਸਟੀ ਨਹੀਂ ਹੁੰਦੀ।
ਮੈਂ ਤਾਂ ਖਤਮ ਹੋ ਗਈ ਪੇਟੀ ਤੱਤੀ।
ਪੇਸਟੀ ਗਰਮ ਵੀ ਹੁੰਦੀ ਹੈ? ਪੇਸਟੀ ਤੇ ਹਮੇਸ਼ਾ ਠੰਡੀ ਹੁੰਦੀ ਹੈ।
ਲਓ ਜੀ, ਮਸਾਂ ਹੀ ਇੰਨੀ ਨੇਰੇ ਘਰ ਪਹੁੰਚੇ, ਟਾਈਮ ਵੇਖ ਲਓ।
ਚੱਲ ਚੱਲ, ਅਜੇ ਬੜੀ ਦੂਰ ਜਾਣਾ।
ਆਏ ਆਏ, ਕੈਨੇਡਾ ਜਾਣਾ ਵਾ।
ਖੁੱਲਾ ਨਹੀਂ ਆ।
ਇੰਨੀ ਲੇਟ ਘਰ।
ਜੱਸ, ਚਾਬੀ ਲਈ।
ਸਾਨੂੰ ਹੁਣ ਅੰਦਰ ਕਿਸੇ ਨੇ ਨਹੀਂ ਵਾੜਨਾ ਅੱਧੀ ਰਾਤ। ਅਜੇ ਤਾਂ ਅਸੀਂ ਆਪਣੇ ਘਰ ਜਾਣਾ, ਇੰਨੀ ਦੂਰ ਜਾ ਕੇ ਕੰਮ ਕਰਨੇ।
ਚਾਬੀ ਲਿਆ।
ਮਾਸਾ ਨੇ ਲਿਆਂਦੇ ਮੋਮੋਜ਼, ਉੱਥੋਂ ਵੀ ਚਰ ਕੇ ਆ ਗਏ ਆ ਤੇ ਖਾ ਪੀ ਕੇ ਉੱਥੋਂ ਵੀ ਆ ਗਏ ਤੇ ਹੁਣ ਮੋਮੋਜ਼ ਵੀ ਖਾਣੇ। ਹਾਂ ਬਾਊ। ਚਲੋ ਚਲੋ।
ਰੱਬ ਨਾਰਾਜ਼ ਹੋ ਗਿਆ ਅੱਜ ਥੋੜਾ ਜਿਹਾ ਖਾਣ ਪੀਣ ਤੋਂ।
ਖਾਣ ਤੋਂ।
ਵੇ ਆ ਜਾ ਇੱਧਰ।
ਜਾਣ ਦੋ। ਯੈਸ ਬੈਸ, ਯੈਸ ਬੈਸ। ਇਹ ਲੜਦੇ ਰਹਿੰਦੇ, ਇਹਨਾਂ ਦਾ ਕੰਮ ਹੀ ਹੈ ਬਾਊ, ਟੈਨਸ਼ਨ ਨਾ ਲਿਆ ਕਰ।
ਆ ਜਾ ਪੁੱਤੋ।
ਜੱਸ, ਆ ਜਾ, ਆ ਜਾ।
ਕਿਤੇ ਇਹ ਤਾਂ ਖਰਾਬ।
ਬਾਏ।
ਬਾਏ।
ਉਮਾ ਉਮਾ ਕਰਦਾ ਈ। ਲਓ ਜੀ, ਸ਼ਹਿਰੋਂ ਆਏ ਆ, ਹੁਣ ਬਹੁਤ ਟਾਈਮ ਹੋ ਗਿਆ, 6:30 ਹੋ ਗਏ। ਤੇ ਉਹ ਅਜੇ ਸਾਨੂੰ ਬਾਏ ਬਾਏ ਵਿਚਾਰੇ ਕਰਨ ਡਏ।
ਅਜੇ ਅਸੀਂ ਫਤਿਹਗੜ੍ਹ ਆ।
ਅਜੇ ਆਪਾਂ ਫਤਿਹਗੜ੍ਹ ਆ। ਫਾਈਨਲੀ ਮਤਲਬ ਮੈਨੂੰ ਨਹੀਂ ਪੱਕਾ ਕਨਫਰਮ ਨਹੀਂ ਹੈਗਾ ਟਾਈਮ, 6, 6:30 ਨਾ ਹੋ ਜੇ। ਜਾ ਕੇ ਘਰ ਸਾਰੇ ਕੰਮ ਕਰਨੇ ਆ, ਸਬਜ਼ੀ ਵਗੈਰਾ ਸਾਰਾ ਕੁਝ ਪਿਆ ਵਾ ਬਣਾਉਣ ਵਾਲਾ। ਪਹਿਲਾਂ ਪਿੰਡ ਜਾਣਾ, ਉੱਥੋਂ ਮੰਮੀ ਹੁਣਾਂ ਨੂੰ ਲੈਣਾ, ਫੇਰ ਅੱਗੇ ਜਾਣਾ। ਤੇ ਬਾਕੀ ਹੁਣ ਚਲੋ ਹੌਲੀ ਹੌਲੀ ਚੱਲਦੇ ਆ, ਵਾਹਿਗੁਰੂ ਸੱਚੇ ਪਾਤਸ਼ਾਹ ਦਾ ਨਾਮ ਲੈ ਕੇ। ਲੇਟ ਕਾਫੀ ਹੋ ਗਏ ਕਿਉਂਕਿ ਸਵੇਰੇ ਆਏ ਵੀ ਲੇਟ ਹੀ ਹਾਂ, ਸਵੇਰੇ ਕਿਹੜਾ ਅਸੀਂ ਟਾਈਮ ਨਾਲ ਆ ਗਏ ਆ, 11:30, 12 ਤੇ ਉਦੋਂ ਵੱਜ ਗਏ ਸਾਨੂੰ ਆਉਂਦਿਆਂ। ਤੇ ਹੁਣ ਜਾਂਦੇ ਆ, ਕੋਈ ਗੱਲ ਨਹੀਂ। ਬਾਜ਼ਾਰ ਵੇਖੋ ਤੁਸੀਂ, ਸਜੇ ਪਏ ਨੇ, ਰੌਣਕ ਮੇਲਾ ਪੂਰਾ ਲੱਗਿਆ ਪਿਆ ਏ। ਆ ਵੇਖੋ। ਤੇ ਹੁਣ ਚੱਲਦੇ ਆ, ਕੋਈ ਨਹੀਂ, ਹੌਲੀ ਹੌਲੀ ਤੇ ਲੈਨੇ ਉਹਨਾਂ ਨੂੰ।